ਜਿਹੜੀਆਂ ਬੀਬੀਆਂ ਵੀ ਮੇਕਅਪ ਕਰਦੀਆਂ, ਠੀਕ ਹੈ, ਆਪਣਾ ਕੋਈ ਧਾਗਾ ਲਵਾਉਂਦੀਆਂ, ਕੋਈ ਭਰਵੱਟੇ ਮਨਾਉਂਦੀ ਆ, ਸੁਰਖੀਆਂ ਬਿੰਦੀਆਂ ਲਾਉਂਦੀਆਂ ਵਾ, ਉਹਨਾਂ ਨੂੰ ਬੇਨਤੀ ਆ ਵੀ ਜੇ ਤੁਸੀਂ ਨਹੀਂ ਇਸ ਚੀਜ਼ ਨੂੰ ਮਰਿਆਦਾ ਨੂੰ ਫੋਲੋ ਕਰ ਸਕਦੇ ਤਾਂ ਤੁਸੀਂ ਕਕਾਰ ਲਾਹ ਕੇ ਮੱਥਾ ਟੇਕ ਦਿਓ। ਤੁਸੀਂ ਕਿੱਦਾਂ ਬੋਲ ਦੋਗੇ ਦੱਸ, ਜਦੋਂ ਤੁਹਾਡਾ ਆਪਦਾ ਹਿਸਾਬ ਕਿਤਾਬ ਜਿਹੜਾ ਹੈਗਾ ਟਸ਼ਨ ਮਸ਼ਨ ਹੀ ਨਹੀਂ ਸੂਤ ਆਉਂਦੇ। ਸਟੇਜਾਂ ਤੇ ਅਸੀਂ ਪ੍ਰਚਾਰ ਕਰਨਾ ਵੀ ਮਾਈ ਭਾਗੋ ਦੀਆਂ ਵਾਰਸਾਂ ਬਣੋ ਜੀ, ਤੁਹਾਡੇ ਹੱਥਾਂ 'ਚ ਸ਼ਸਤਰ ਸ਼ੋਭਦੇ ਆ ਜੀ, ਠੀਕ ਹੈ। ਤੇ ਬੀਬੀਆਂ ਨੇ ਆਹ ਇਦਾਂ ਦਾ ਮਤਲਬ ਕਦੇ ਕੋਈ ਗਾਨੀਆਂ ਪਾਈ ਫਿਰਦੀ ਆ, ਕੋਈ ਕੁਛ ਪਾਈ ਫਿਰਦੀ ਆ, ਕੋਈ ਸੁਰਖੀਆਂ ਬਿੰਦੀਆਂ ਬੰਗਾਂ ਤੱਕ ਸਾਰਾ ਕੁਛ ਹੀ ਤੁਸੀਂ ਪਾਈ ਫਿਰਨਾ।
ਤੇ ਸੋਸ਼ਲ ਮੀਡੀਆ ਤੇ ਫੋਟੋਆਂ ਪਾਉਣ ਨੂੰ ਲੈ ਕੇ ਢਾਡੀ ਬੇਅੰਤ ਕੌਰ ਵਿਵਾਦਾਂ 'ਚ ਫਸਦੇ ਨਜ਼ਰ ਆ ਰਹੇ ਨੇ। ਇੱਕ ਨਿਹੰਗ ਸਿੰਘ ਗੁਰਜਿੰਦਰ ਸਿੰਘ ਵੱਲੋਂ ਇਹਨਾਂ ਫੋਟੋਆਂ ਅਤੇ ਢਾਡੀ ਬੇਅੰਤ ਕੌਰ ਵੱਲੋਂ ਕੀਤੇ ਜਾਂਦੇ ਕਥਿਤ ਮੇਕਅਪ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ। ਨਿਹੰਗ ਗੁਰਜਿੰਦਰ ਸਿੰਘ ਮੁਤਾਬਕ ਬੀਬੀ ਬੇਅੰਤ ਕੌਰ ਦੀਆਂ ਅਨੇਕਾਂ ਅਜਿਹੀਆਂ ਫੋਟੋਆਂ ਨੇ ਜਿਨ੍ਹਾਂ ਵਿੱਚ ਉਹਨਾਂ ਵੱਲੋਂ ਸੁਰਖੀ ਬਿੰਦੀ ਅਤੇ ਹੋਰ ਮੇਕਅਪ ਕੀਤਾ ਗਿਆ ਹੈ।
ਮੈਂ ਇੱਕ ਗਾਣਾ ਕਰਾਇਆ ਸੀ ਬੀਬੀ ਰਣਜੀਤ ਕੌਰ ਢਾਡਣ ਜਿਹੜੀ ਨਕੋਦਰ ਦੀ ਆ, ਸਰਦਾਰਨੀ ਟੂ ਗਾਣਾ ਕਰਵਾਇਆ ਸੀ ਅੱਜ ਤੋਂ ਕੁਝ ਸਾਲ ਪਹਿਲਾਂ, ਤਿੰਨ ਕੁ ਸਾਲ ਪਹਿਲਾਂ ਦੀ ਗੱਲ ਹੋਣੀ ਆ ਉਹ। ਮੈਂ ਇਸੇ ਕਰਕੇ ਕਰਾਇਆ ਸੀ ਵੀ Instagram ਦੇ ਉੱਤੇ ਜਿੰਨਾ ਗੰਦ ਪਿਆ ਸਿੰਘਣੀਆਂ ਨੇ ਪਾਇਆ ਹੋਇਆ ਨਾ, ਵੀ ਉਹਨਾਂ ਦੇ ਵਿਰੁੱਧ ਕੋਈ ਬੋਲਣ ਨੂੰ ਤਿਆਰ ਨਹੀਂ। ਪਰ ਤੁਸੀਂ ਸਾਡੀ ਕੌਮ ਦੇ ਪ੍ਰਚਾਰਕ ਆ, ਤੁਸੀਂ ਕਿੱਦਾਂ ਬੋਲ ਦੋਗੇ ਦੱਸ, ਜਦੋਂ ਤੁਹਾਡਾ ਆਪਦਾ ਹਿਸਾਬ ਕਿਤਾਬ ਜਿਹੜਾ ਹੈਗਾ ਟਸ਼ਨ ਮਸ਼ਨ ਹੀ ਨਹੀਂ ਸੂਤ ਆਉਂਦੇ। ਕਦੇ ਤੁਸੀਂ ਕੁਛ ਕਰਨ ਬਹਿ ਜਾਂਦੇ, ਕਦੇ ਕੁਛ ਕਰਨ ਬਹਿ ਜਾਂਦੇ ਆ। ਕੀ ਮੰਨ ਲਓ ਆ ਫੋਟੋਆਂ ਦੇ ਉੱਤੋਂ ਕੀ ਦੱਸ ਲੱਗਦਾ ਵੀ ਕਿਹੜੇ ਚੱਕਰਾਂ 'ਚ ਪਏ ਆ ਤੁਸੀਂ? ਜਿਹੜੀਆਂ ਬੀਬੀਆਂ ਵੀ ਮੇਕਅਪ ਕਰਦੀਆਂ, ਠੀਕ ਹੈ, ਆਪਣਾ ਕੋਈ ਧਾਗਾ ਲਵਾਉਂਦੀਆਂ, ਕੋਈ ਭਰਵੱਟੇ ਮਨਾਉਂਦੀ ਆ, ਸੁਰਖੀਆਂ ਬਿੰਦੀਆਂ ਲਾਉਂਦੀਆਂ ਵਾ, ਉਹਨਾਂ ਨੂੰ ਬੇਨਤੀ ਆ ਵੀ ਜੇ ਤੁਸੀਂ ਨਹੀਂ ਇਸ ਚੀਜ਼ ਨੂੰ ਮਰਿਆਦਾ ਨੂੰ ਫੋਲੋ ਕਰ ਸਕਦੇ ਤਾਂ ਤੁਸੀਂ ਕਕਾਰ ਲਾਹ ਕੇ ਮੱਥਾ ਟੇਕ ਦਿਓ ਵੀ ਸਾਡੇ ਤੋਂ ਨਹੀਂ ਨਿਭਦੀ, ਵੀ ਸਾਡੇ ਜਿਹੜੇ ਸ਼ੌਂਕ ਆ ਉਹ ਦੂਜੀਆਂ ਬੀਬੀਆਂ ਵਰਗੇ ਹੀ ਆ। ਸਟੇਜਾਂ ਤੇ ਅਸੀਂ ਪ੍ਰਚਾਰ ਕਰਨਾ ਵੀ ਮਾਈ ਭਾਗੋ ਦੀਆਂ ਵਾਰਸਾਂ ਬਣੋ ਜੀ, ਤੁਹਾਡੇ ਹੱਥਾਂ 'ਚ ਸ਼ਸਤਰ ਸ਼ੋਭਦੇ ਆ ਜੀ, ਦਾੜ੍ਹੀਆਂ ਵੀ ਕਾਲੀਆਂ ਕਰੀ ਜਾਣੀਆਂ ਸਿੰਘਾਂ ਨੇ, ਠੀਕ ਹੈ। ਤੇ ਬੀਬੀਆਂ ਨੇ ਆਹ ਇਦਾਂ ਦਾ ਮਤਲਬ ਕਦੇ ਕੋਈ ਗਾਨੀਆਂ ਪਾਈ ਫਿਰਦੀ ਆ, ਕੋਈ ਕੁਛ ਪਾਈ ਫਿਰਦੀ ਆ, ਕੋਈ ਸੁਰਖੀਆਂ ਬਿੰਦੀਆਂ ਬੰਗਾਂ ਤੱਕ ਸਾਰਾ ਕੁਛ ਹੀ ਤੁਸੀਂ ਪਾਈ ਫਿਰਨਾ।
ਨਿਹੰਗ ਗੁਰਜਿੰਦਰ ਸਿੰਘ ਇੱਥੇ ਹੀ ਨਹੀਂ ਰੁਕੇ, ਉਹਨਾਂ ਇਲਜ਼ਾਮ ਲਗਾਇਆ ਕਿ ਇਹ ਸਭ ਕੁਝ ਮਹਿਲਾ ਸਿੱਖ ਪ੍ਰਚਾਰਕਾਂ ਵੱਲੋਂ ਪ੍ਰੋਗਰਾਮਾਂ ਲਈ ਕੀਤਾ ਜਾ ਰਿਹਾ ਹੈ ਤਾਂ ਕਿ ਵੱਧ ਤੋਂ ਵੱਧ ਪ੍ਰੋਗਰਾਮ ਲਾਏ ਜਾ ਸਕਣ। ਉਹਨਾਂ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਵੀ ਇਸ ਮਾਮਲੇ 'ਚ ਲੰਮੇ ਹੱਥੀਂ ਲਿਆ ਹੈ।
ਤੇ ਇੱਕ ਬੇਨਤੀ ਮੈਂ ਉਹਨਾਂ ਨੂੰ ਵੀ ਕਰਦਾ, ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਵੀ ਕਰਦਾ, ਵੀ ਭਾਈ ਵੀ ਬੰਦੇ ਦੀ ਕੁਆਲਿਟੀ ਦੇਖਣੀ ਚਾਹੀਦੀ ਆ ਵੀ ਬੰਦਾ ਜਿਹੜਾ ਪ੍ਰਚਾਰ ਕੀ ਕਰਦਾ ਆ। ਕਮੇਟੀਆਂ ਵਾਲੇ ਵੀ ਥੋੜਾ ਜਿਹਾ ਉਹਨਾਂ 'ਚ ਵੀ ਗਲਤੀਆਂ ਵਾ ਵੀ ਜਿਹੜੀਆਂ ਜ਼ਿਆਦੀਆਂ ਹਾਰ ਸ਼ਿੰਗਾਰ ਵਾਲੀਆਂ ਬੀਬੀਆਂ ਵਾ, ਅਗਲੇ ਕਹਿੰਦੇ ਭਾਈ ਵੀ ਤੁਸੀਂ ਪ੍ਰੋਗਰਾਮ ਜਦੋਂ ਮਰਜ਼ੀ ਲੈ ਲਿਓ ਸਾਡੇ ਤੋਂ। ਵੀ ਕੁਆਲਿਟੀ ਦੇਖਿਆ ਕਰੋ, ਜਿਹੜਾ ਜਿਹੜਾ ਬੰਦਾ ਵਧੀਆ ਸੱਚ ਦਾ ਪ੍ਰਚਾਰ ਕਰਦਾ ਆ, ਠੀਕ ਆ, ਉਹ ਉਹਨੂੰ ਮਤਲਬ ਪਹਿਲ ਦੇਣੀ ਚਾਹੀਦੀ ਹੈ, ਨਾ ਕਿ ਵੀ ਜਿਹੜੀ ਬੀਬੀ ਸੁਰਖੀ ਜ਼ਿਆਦਾ ਲਾਉਂਦੀ ਆ ਤੇ ਜਿਹੜੀ ਮੇਕਅਪ ਕਰਦੀ ਆ, ਜਿਹੜੀ ਐਨ ਪੂਰਾ ਘੜ ਕੇ ਰੱਖਦੀ ਆ ਆਪਣੇ ਆਪ ਨੂੰ, ਵੀ ਉਹਨੂੰ ਪ੍ਰੋਗਰਾਮ ਜਿਹੜੇ ਹੈਗੇ ਆ ਵੀ ਪ੍ਰੋਗਰਾਮਾਂ ਦਾ ਚੱਕਰ ਆ। ਜ਼ਿਆਦਾਤਰ ਬੀਬੀਆਂ ਚਾਹੇ ਕੋਈ ਵੀ ਹੋਵੇ, ਮਤਲਬ ਜਿਹੜੇ ਧਰਮ ਦਾ ਪ੍ਰਚਾਰ ਕਰਦੇ ਆ ਤੇ ਜਿਹੜੀਆਂ ਐਨ ਪੂਰੀਆਂ ਤਿੱਖੀਆਂ ਹੋ ਕੇ ਰਹਿੰਦੀਆਂ, ਫਿਰ ਉਹਨਾਂ ਨੂੰ ਪ੍ਰੋਗਰਾਮ ਜਿਹੜੇ ਹੈਗੇ ਆ ਫਿਰ ਵਧੀਆ ਲੱਗੀ ਜਾਂਦੇ ਆ। ਕਮੇਟੀਆਂ ਜਿਹੜੀਆਂ ਹੈਗੀਆਂ ਸਤਿਕਾਰ ਉਹਨਾਂ ਦਾ ਜ਼ਿਆਦਾ ਕਰਦੀਆਂ, ਚਾਹੇ ਕੋਈ ਗ੍ਰੰਥੀ ਸਿੰਘ ਦਾ ਪਰਿਵਾਰ ਹੋਵੇ, ਚਾਹੇ ਕੋਈ ਰਾਗੀ ਹੋਵੇ, ਕੋਈ ਢਾਡੀ ਹੋਵੇ, ਜਿਹੜੇ ਵੀ ਪ੍ਰਚਾਰਕ ਆ, ਜੇ ਤੁਸੀਂ ਪੁੱਠੇ ਕੰਮ ਕਰਨੇ ਆ, ਆਪਾਂ ਤਾਂ ਤੁਹਾਡੇ ਹੈਗੇ ਵਿਰੋਧੀ। ਆਪਣੇ ਕਿਰਦਾਰ ਬਣਾਓ, ਕਿਰਦਾਰ, ਚੰਗੇ ਕੰਮ ਕਰੋ। ਆਹ ਕਿਹੜੇ ਚੱਕਰਾਂ 'ਚ ਪਏ ਆ ਤੁਸੀਂ? ਜਦੋਂ ਕਿਤੇ ਤੁਸੀਂ ਜਾਂਦੇ ਆ ਕਿਤੇ ਪ੍ਰੋਗਰਾਮਾਂ ਦੇ ਵਿੱਚ, ਇਦਾਂ ਲੱਗਦੇ ਵੀ ਜਿੱਦਾਂ ਵੀ ਨੱਚਣ ਵਾਲੇ ਮੰਨ ਲਓ ਜਿਹੜੇ ਹੈਗੇ ਆ ਵੀ ਉਹ ਚੱਲੇ ਹੁੰਦੇ ਕਿਤੇ। ਲੀੜਾ ਕੱਪੜਾ ਕੋਈ ਢੰਗ ਦਾ ਪਾਓ, ਫੈਸ਼ਨ ਫੈਸ਼ਨ ਕਰਨਾ, ਲੀੜਾ ਕੱਪੜਾ ਵਧੀਆ ਪਾਓ, ਤੁਹਾਨੂੰ ਕਿਹੜਾ ਮਨਾ ਕਰਦਾ ਕੋਈ? ਮੇਕਅਪ ਕਰਨਾ ਜ਼ਰੂਰੀ ਆ? ਸੁਰਖੀਆਂ ਲਾਉਣੀਆਂ ਜ਼ਰੂਰੀ ਆ? ਹੋ ਸਕਦਾ ਹੋ ਸਕਦਾ ਮੰਨ ਲਓ ਵੀ ਜਿਹੜੇ ਕਈ ਸੁਰ ਸੁਰਖੀਆਂ ਬੀਬੀਆਂ ਲਾਉਂਦੀਆਂ ਉਹ ਮੀਟ ਵੀ ਨਾ ਖਾਂਦੀਆਂ ਹੋਣ, ਮੀਟ ਦਾ ਵਿਰੋਧ ਵੀ ਕਰਦੀਆਂ ਹੋਣ। ਸੁਰਖੀ ਦੇ ਵਿੱਚ ਜਾਨਵਰਾਂ ਦੀ ਚਰਬੀ ਪੈਂਦੀ ਹੈ, ਉਹ ਚਰਬੀ ਲਾ ਲੈਣੀ ਆ ਬੁੱਲਾਂ ਤੇ। ਜਾਂ ਫਿਰ ਇਸ ਚੀਜ਼ ਦਾ ਤੁਸੀਂ ਪ੍ਰਚਾਰ ਕਰੋ ਨਾ, ਇਸ ਚੀਜ਼ ਦਾ ਪ੍ਰਚਾਰ ਕਰੋ ਭਾਈ ਵੀ ਜਿਹੜਾ ਮਰਜ਼ੀ ਬੰਦਾ ਮੇਕਅਪ ਕਰੇ, ਜੋ ਜਿੱਦਾਂ ਮਰਜ਼ੀ ਕੋਈ ਰੋਮਾਂ ਦੀ ਬੇਅਦਬੀ ਕਰੇ, ਕੋਈ ਚੱਕਰ ਨਹੀਂ ਹੈ, ਬਸ ਤੁਹਾਡੇ ਗਾਤਰਾ ਪਾਇਆ ਹੋਣਾ ਚਾਹੀਦਾ ਤੇ ਦਮਾਲਾ ਵੱਜਿਆ ਹੋਣਾ ਚਾਹੀਦਾ।
ਨਿਹੰਗ ਗੁਰਜਿੰਦਰ ਸਿੰਘ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਮੇਕਅਪ ਕਰਕੇ ਪ੍ਰਚਾਰ ਕਰਨ ਵਾਲੀਆਂ ਸਿੱਖ ਬੀਬੀਆਂ ਸਿੱਖ ਮਰਿਆਦਾ ਨੂੰ ਢਾਹ ਲਾ ਰਹੀਆਂ ਨੇ ਅਤੇ ਜਿਸ ਲਈ ਉਹਨਾਂ ਨੂੰ ਸ੍ਰੀ ਸਾਹਿਬ ਲਾਹ ਦੇਣੇ ਚਾਹੀਦੇ ਨੇ।
ਢਾਡੀ ਬੀਬੀ ਬੇਅੰਤ ਕੌਰ ਹੈ ਨਾ, ਮੈਨੂੰ ਕਿਸੇ ਨੇ ਭੇਜਿਆ ਇਹਨਾਂ ਦਾ ਜੋ ਹਿਸਾਬ ਕਿਤਾਬ ਆਹ ਵੀ ਭਾਈ ਵੀ ਆ ਮਾੜਾ ਜਿਹਾ ਇਹਨਾਂ ਬਾਰੇ ਵਿਚਾਰ ਦਿਓ ਹਨਾ। ਅੱਗੇ ਵੀ ਮੈਂ ਹਰਪ੍ਰੀਤ ਸਿੰਘ ਮਖੂ ਦਾ ਮਸਲਾ ਹੋਇਆ ਸੀ, ਉਦੋਂ ਵੀ ਮੈਂ ਜਵਾਬ ਦੇ ਕੇ ਹਟਿਆ ਹਾਂ। ਫੇਰ ਕਹਿੰਦੇ ਆ ਵੀ ਸਾਡੀਆਂ ਤੁਸੀਂ ਘਰ ਵਾਲੀਆਂ ਵੱਲ, ਸੁਰਖੀ ਵੱਲ ਹਨਾ ਜਾਂ ਹੋਰ ਉਹਨਾਂ ਦੇ ਜੀਵਨ ਵੱਲ ਧਿਆਨ ਰੱਖ ਦਿੰਦੇ ਆ।
ਤੇ ਧਿਆਨ ਦੇਣਾ ਹੀ ਆ, ਜਦੋਂ ਤੁਸੀਂ ਪ੍ਰਚਾਰ ਕਰਦੇ ਆ ਤੇ ਤੁਹਾਡਾ ਕੋਈ ਸਿਸਟਮ ਸਹੀ ਹੋਊਗਾ ਤਾਂ ਫੇਰ ਹੀ ਤੁਸੀਂ ਸੰਗਤ ਨੂੰ ਸਿੱਧੇ ਰਸਤੇ ਪਾਉਂਗੇ। ਆ ਹੁਣ ਆਹ ਜਿਹੜੀਆਂ ਫੋਟੋਆਂ ਲੱਗੀਆਂ ਬੀਬੀ ਬੇਅੰਤ ਕੌਰ ਦੀਆਂ, ਇਹ ਤਾਂ ਹੁਣ ਬੀਬੀ ਬੇਅੰਤ ਕੌਰ ਹੀ ਦੱਸ ਸਕਦੀ ਹੈ ਵੀ ਸੁਰਖੀ ਲਾਉਂਦੀ ਹੈ ਕਿ ਨਹੀਂ ਲਾਉਂਦੀ। ਆ ਜਿਹੜੇ ਗਲਾਂ ਦੇ ਵਿੱਚ ਨਗ ਨੁਗ ਪਾਏ ਫਿਰ ਪਾਈ ਫਿਰਨੇ ਆ, ਇਹ ਸਿੱਖਾਂ ਦਾ ਤਾਂ ਕੋਈ ਵੈਸੇ ਹੈ ਨਹੀਂਗਾ ਇਹ ਵੀ ਜਿਹੜੇ ਨਗ ਨੁਗ ਪਾਉਣੇ ਹਾਰਾਂ ਦੇ ਵਿੱਚ। ਉਧਰੋਂ ਤੁਸੀਂ ਹੈਗੇ ਆ ਗੁਲਾਮ, ਫੇਰ ਤੁਸੀਂ ਕਹਿੰਦੇ ਆ ਗੁਲਾਮ ਤੇ ਜ਼ਿੰਦਗੀ ਤੁਸੀਂ ਜੀਂਦੇ ਆ ਵੀ ਰਾਜੇ ਮਹਾਰਾਜਿਆਂ ਦੀ ਚਾਹੀਦੀ ਆ ਤੁਹਾਨੂੰ। ਇਹ ਗੱਲ ਤਾਂ ਝੂਠ ਨਹੀਂ ਨਾ ਹੈਗੀ ਵੀ ਤੁਸੀਂ ਨਹੀਂ ਕਹਿ ਸਕਦੇ ਭਾਈ ਵੀ ਅਸੀਂ ਗੁਲਾਮ ਨਹੀਂ ਹੈ। ਤੇ ਜਿਹੜੀਆਂ ਹੁਣ ਮੈਂ ਫੋਟੋਆਂ ਲਾਈਆਂ ਇਹ ਗੁਲਾਮਾਂ ਵਾਲੀਆਂ ਹੀ ਆ। ਇਹ ਜਿਹੜਾ ਹੁਣ ਗਲ ਦੇ ਵਿੱਚ ਆ ਪਟਾ ਜਿਹਾ ਪਾਈ ਫਿਰਨਾ, ਆ ਜਿਹੜੀ ਫੋਟੋ ਦੇ ਵਿੱਚ ਪਾਇਆ ਵਾ ਇੱਕ ਪਟਾ ਜਿਹਾ ਪਾਇਆ, ਇੱਕ ਗਲ ਦੇ ਵਿੱਚ ਨਗ ਨੁਗ ਪਾਏ ਆ, ਇੱਕ ਫੋਟੋ ਤੇ ਖੰਭ ਖੁੰਭ ਪਤਾ ਨਹੀਂ ਕੀ ਲਾਈ ਫਿਰਦੇ ਉਹ ਜਿਹੜਾ ਆਰ ਐਸ ਐਸ ਵਾਲਾ ਦੂਜਾ ਨਿਹੰਗ ਜਿਹੜਾ ਹਵਨ ਕਰਦਾ ਫਿਰਦਾ ਉਹਦੇ ਵਾਂਗੂ। ਤੁਹਾਡਾ ਕੰਮ ਸੀ ਪ੍ਰਚਾਰ ਕਰਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣਾ, ਪਰ ਮੈਂ ਦੇਖਿਆ ਵਾ ਵੀ ਜਿੰਨਾ ਕਿ ਆ Instagram ਦਾ ਜਦੋਂ ਦਾ ਚੱਲਿਆ ਵਾ, ਪ੍ਰਚਾਰਕਾਂ ਦਾ ਕੰਮ ਹੋ ਗਿਆ ਬਲੌਗ ਬਲੂਗ ਵੀ ਬਣਾਉਣੇ। ਬਲੌਗ ਬਣਾ ਲਿਆ, Instagram ਤੇ ਰੀਲਾਂ ਪਾ ਲੀਆਂ, ਰੌਲਾ ਪਾ ਲਿਆ ਸਟੇਜਾਂ ਦੇ ਉੱਤੇ ਬਹਿ ਕੇ। ਕੋਈ ਆਪਣਾ ਮਾੜਾ ਜਿਹਾ ਕਿਰਦਾਰ ਵੀ ਕਰੋ। ਜੇ ਤੁਸੀਂ ਇੱਦਾਂ ਦਾ ਜੀਵਨ ਜੀਓਗੇ, ਤੁਸੀਂ ਮਰਿਆਦਾ ਨਹੀਂ ਮੰਨੋਗੇ, ਤਾਂ ਜਿਹੜਾ Instagram ਤੇ ਗੰਦ ਪਾਇਆ ਉਹਦੇ ਵਿਰੁੱਧ ਕੌਣ ਲੜੂਗਾ? ਪਹਿਲਾਂ ਆਪਣਾ ਆਪ ਤਾਂ ਸੁਧਾਰੋ, ਪਹਿਲਾਂ ਆਪਣੇ ਜੀਵਨ ਬਣਾਓ, ਕੋਈ ਆਪਣਾ ਆਪਣਾ ਪਹਿਰਾਵਾ ਦੇਖੋ ਮਾੜਾ ਜਿਹਾ ਵੀ ਕੋਈ ਹੈ ਕੋਈ ਇਹ ਬੰਦਿਆਂ ਵਾਲੀ ਗੱਲ, ਵੀ ਕਿਹੜੇ ਚੱਕਰਾਂ 'ਚ ਪਏ ਆ ਤੁਸੀਂ। ਉਹ ਗਾਨੀਆਂ ਦੇ ਤੇਰੀ ਦੀ ਨਾਗ ਨੂਗ ਜੋ ਮੁੰਦੀਆਂ ਵੀ ਮੇਰੇ ਹਿਸਾਬ ਨਾਲ ਪਾਈ ਜਾਣੀਆਂ, ਮੇਕਅਪ ਵੀ ਕਰੀ ਜਾਣਾ, ਸੁਰਖੀਆਂ ਬਿੰਦੀਆਂ ਵੀ ਲਾਈ ਜਾਣੀਆਂ, ਤੇ ਪ੍ਰਚਾਰ ਕਰਨਾ ਜੀ ਅਸੀਂ ਗੁਲਾਮ ਆ।
ਤਾਂ ਇਹ ਮਸਲਾ ਹੁਣ ਜ਼ੋਰ ਫੜਦਾ ਜਾ ਰਿਹਾ ਹੈ। ਇੱਕ ਪਾਸੇ ਨਿਹੰਗ ਗੁਰਜਿੰਦਰ ਸਿੰਘ ਢਾਡੀ ਬੇਅੰਤ ਕੌਰ ਖਿਲਾਫ ਭੜਾਸ ਕੱਢ ਰਹੇ ਨੇ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਕੁਝ ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਫਿਲਹਾਲ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.